ਹਾਂਜੀ ਸਰ, ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ, ਉਹਦੇ ਮਾੜਾ ਬਰੀਫ ਕਰੋ।
ਇਹ ਤਿਉਹਾਰਾਂ ਦੇ ਦਿਨ ਡੀਜੀਪੀ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਰੇਲਵੇ ਜੀ ਵੱਲੋਂ ਹਦਾਇਤਾਂ ਮੁਤਾਬਕ ਅਸੀਂ ਪਿਛਲੇ ਹਫਤੇ ਅੰਮ੍ਰਿਤਸਰ ਸਟੇਸ਼ਨ 'ਤੇ ਪੂਰੀ ਚੈਕਿੰਗ ਕੀਤੀ ਸੀ ਤਕਰੀਬਨ ਚਾਰ ਘੰਟੇ, ਤਾਂ ਅੱਜ ਅਸੀਂ ਜਲੰਧਰ ਸਟੇਸ਼ਨ 'ਤੇ ਸਿਟੀ 'ਤੇ ਚੈਕਿੰਗ ਕਰਾਈ ਹੈ ਮੁਲਾਜ਼ਮਾਂ ਤੋਂ, ਨਾਲ ਡਿਊਟੀਆਂ ਚੈੱਕ ਕੀਤੀਆਂ ਵੀ ਕਿਸ ਤਰੀਕੇ ਨਾਲ ਡਿਊਟੀ ਚੱਲ ਰਹੀ ਹੈ। ਤੇ ਇਹ ਸਰਚ ਤਾਂ ਚੱਲ ਰਹੀ ਵੀ ਤਾਂ ਕਿ ਕੋਈ ਰੇਲ ਗੱਡੀ ਰਾਹੀਂ ਕੋਈ ਡਰੱਗ ਜਾਂ ਕੋਈ ਨਜਾਇਜ਼ ਅਸਲਾ ਇਹ ਲੈ ਕੇ ਉਹਨੂੰ ਸਪਲਾਈ ਨਾ ਕਰਦੇ ਕਿਸੇ ਪਾਸੇ। ਅਸੀਂ ਤਕਰੀਬਨ ਇੱਕ ਇੱਕ ਵੀਹ ਸੌ ਪੱਚੀ ਤੋਂ ਤੀਹ ਨੌ ਪੱਚੀ ਤੱਕ ਤਿੰਨ ਸੌ ਗ੍ਰਾਮ ਹੀਰੋਇਨ, ਅਠਤਾਲੀ ਕਿਲੋ ਅਫੀਮ, ਇੱਕ ਸੌ ਸਤੱਤਰ ਕਿਲੋ ਚੂਰਾ ਪੋਸਤ ਅਤੇ ਅਠਤਾਲੀ ਕਿਲੋ ਗਾਂਜਾ ਅਤੇ ਛੱਤੀ ਹਜ਼ਾਰ ਦੇ ਕਰੀਬ ਨਸ਼ੀਲੀਆਂ ਗੋਲੀਆਂ ਅਤੇ ਨੌ ਸੌ ਤੀਹ ਗ੍ਰਾਮ ਚਰਸ ਬਰਾਮਦ ਕੀਤੀ ਆ ਅਤੇ ਵੀਹ ਪਿਸਟਲ ਨਜਾਇਜ਼, ਕੁਛ ਪਿਸਟਲ ਪਿੱਛੇ ਪਠਾਨਕੋਟ ਫੜੇ ਸੀ, ਲੁਧਿਆਣੇ ਫੜੇ ਗਏ ਸੀ, ਉਹ ਵੀ ਸਰਚ ਦੌਰਾਨ ਫੜੇ ਗਏ ਅਤੇ ਚਾਕੂ, ਸੱਤ ਚਾਕੂ ਨਜਾਇਜ਼ ਜਿਹੜੇ ਹੁੰਦੇ ਆ ਕਮਾਨੀਦਾਰ ਚਾਕੂ ਬਰਾਮਦ ਕੀਤੇ ਨੇ, ਉਹਨਾਂ ਖਿਲਾਫ ਮੁਕੱਦਮਾ ਦਰਜ ਕੀਤੇ। ਐਨ ਡੀ ਪੀ ਐਸ ਦੇ ਇਕਾਹਠ ਮੁਕੱਦਮੇ ਅਤੇ N D P S arm act ਦੇ ਅਠਾਰਾਂ ਮੁਕੱਦਮੇ ਦਰਜ ਕੀਤੇ ਗਏ ਨੇ ਅਤੇ ਸਾਰੇ ਦੋਸ਼ੀ ਅਸੀਂ ਜੇਲ੍ਹ ਭੇਜੇ ਨੇ। ਸਾਡੀ ਟ੍ਰੇਨ ਟ੍ਰੇਨ ਦੇ ਵਿੱਚ ਐਸਕੋਰਟ ਡਿਊਟੀ ਵੀ ਚੱਲਦੀ ਹੈ, ਜਿਹੜੀ ਅੰਬਾਲੇ ਤੋਂ ਪਠਾਨਕੋਟ ਤੱਕ, ਅੰਮ੍ਰਿਤਸਰ ਤੱਕ, ਹੁਸ਼ਿਆਰਪੁਰ ਤੱਕ।
ਅਤੇ ਅੰਬਾਲੇ ਤੋਂ ਅਬੋਹਰ ਤੱਕ, ਜਾਖਲ ਇੱਕ ਸਾਡਾ ਕੈਂਪ ਆ, ਟਰਾਈਡੈਂਟ ਕੈਂਪ, ਉੱਥੋਂ ਪਠਾਨਕੋਟ ਤੱਕ, ਹੁਸ਼ਿਆਰਪੁਰ ਤੱਕ, ਅਬੋਹਰ ਤੱਕ ਜਿਹੜੀ ਮੁਲਾਜ਼ਮ ਨਾਲ ਜਾਂਦੇ ਨੇ ਹਰ ਟ੍ਰੇਨ ਦੇ, ਅਤੇ ਆਰ ਪੀ ਐਫ ਦੇ ਮੁਲਾਜ਼ਮ ਟ੍ਰੇਨਾਂ ਦੇ ਨਾਲ ਜਾਂਦੇ ਨੇ।
ਜੀ
ਇਹਨਾਂ ਦੀ ਸਹਾਇਤਾ ਨਾਲ ਅਸੀਂ ਸਾਰਾ ਰੇਲਵੇ ਦੇ ਜਿਹੜੀ ਡਿਊਟੀ ਨੂੰ ਕਵਰ ਕਰ ਰਹੇ ਹਾਂ। ਟਰੈਕ ਡਿਊਟੀ ਵੀ ਚੱਲਦੀ ਹੈ, ਸੱਤ ਕਿਲੋਮੀਟਰ ਰਾਤ ਨੂੰ ਦੋ ਮੁਲਾਜ਼ਮ ਜਾਂਦੇ ਨੇ ਟਰੈ ਹਰ ਟਰੈਕ 'ਤੇ, ਤੋਂ ਸੱਤ ਕਿਲੋਮੀਟਰ ਦਾ ਏਰੀਆ ਕਵਰ ਕਰਦੇ ਨੇ ਤਾਂ ਕਿ ਕੋਈ ਅਣਖਲਾਵੀਂ ਘਟਨਾ ਨਾ ਵਾਪਰ ਜਾਵੇ।
ਜੀ। ਤੇ ਸਰ, ਜਿਹੜੀ ਅੱਜ ਫਲੈਗ ਮਾਰਚ ਜਾਂ ਚੈਕਿੰਗ ਅਭਿਆਨ ਕੀਤਾ ਵਾ, ਕਿੰਨੇ ਮੁਲਾਜ਼ਮ ਲੱਗੇ ਸੀ ਇਹਦੇ ਦੇ ਵਿੱਚ ਤੇ ਕੋਈ ਸ਼ੱਕੀ ਹਾਲਾਤ ਮਿਲਿਆ ਕੋਈ ਵਿਅਕਤੀ?
ਨਹੀਂ, ਚੈੱਕ ਕੀਤੇ ਨੇ ਸ਼ੱਕੀ, ਅਸੀਂ ਬੈਗ ਵਗੈਰਾ ਚੈੱਕ ਕਰਾਏ ਨੇ, ਪਰ ਮਿਲਿਆ ਨਹੀਂ ਕੋਈ।
ਹੂੰ।
ਦਸ ਮੁਲਾਜ਼ਮ ਲੱਗੇ ਸੀ ਅੱਜ ਸਾਡੇ ਨਾਲ।
ਅੱਛਾ ਜੀ, ਤੇ ਜਿਹੜੀ ਇਹ ਰੂਟੀਨ 'ਤੇ ਚੱਲਦੀ ਰਹੇਗੀ ਕਿ ਪ੍ਰੈਕਟੀਕਲ?
ਇਹ ਰੂਟੀਨ 'ਚ ਹੀ ਚੱਲਦੀ ਰਹੇਗੀ ਜੀ, ਸਾਰੇ ਪੰਜਾਬ 'ਚ ਚੈਕਿੰਗ ਚੱਲ ਚੱਲੇਗੀ।
ਹੂੰ।
ਅਤੇ
ਸਰ, ਜਿਹੜੇ ਇੱਕ ਰਾਤ ਨੂੰ ਸ਼ਰਾਰਤੀ ਅਨਸਰ ਇੱਥੇ ਰਾਤੀ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਲੁੱਟ ਖੋਹ ਕਰਦੇ ਹੈ, ਸਰ, ਉਹਨਾਂ ਬਾਰੇ ਕੁਛ?
ਰਾਤ ਨੂੰ ਵੀ ਸਾਡੀ ਡਿਊਟੀ ਚੱਲਦੀ ਹੈ ਸਟੇਸ਼ਨ 'ਤੇ ਜੀ, ਉਹ ਚੈੱਕ ਕਰਦੇ ਨੇ ਅਤੇ ਉਹ ਚੈੱਕ ਕਰਕੇ ਜਿਹੜੇ ਇੱਦਾਂ ਦੇ ਬਿਨਾਂ ਟਿਕਟ ਤੋਂ ਜਾਂ ਇੱਦਾਂ ਦੇ ਹੋਣ ਅਵਾਰਾਗਰਦੀ ਵਾਲੇ ਬੰਦੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਫਿਰ ਬਿਠਾਈ ਦਾ, ਫਿਰ ਉਹਨਾਂ ਘਰਦਿਆਂ ਨੂੰ ਬੁਲਾ ਕੇ ਉਹਨਾਂ ਹਵਾਲੇ ਕਰਕੇ ਵਾਰਨਿੰਗ ਦੇ ਕੇ ਛੱਡੀਦਾ। ਜਿਹੜੇ ਕੋਈ ਜ਼ਿਆਦਾ ਖਰਾਬੀ ਕਰਦੇ ਨੇ, ਉਹਨਾਂ ਖਿਲਾਫ਼ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜੀਦਾ।
ਲਗਾਤਾਰ ਸਰ, ਰੋਜ਼ ਦਿਹਾੜੀ ਰਾਤ ਨੂੰ ਇੱਥੇ ਕੋਈ ਨਾ ਕੋਈ ਲੁੱਟ ਖੋਹ ਹੁੰਦੀ ਹੈ, ਵਾਰਦਾਤਾਂ ਹੁੰਦੀਆਂ ਵਾ। ਇਸ ਚੀਜ਼ ਨੂੰ ਕਿੱਦਾਂ ਨਾਲ, ਕਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਲਿਆ?
ਇਹਨੂੰ ਕਵਰ ਕਰਨ ਲਈ ਅਸੀਂ ਰਾਤ ਦੀ ਡਿਊਟੀ ਵੀ ਲਾਈ ਦੀ ਹੈ, ਦਿਨੇ ਵੀ ਲਾਈ ਦੀ ਆ। ਟ੍ਰੇਨ ਦੇ ਵਿੱਚ ਵੀ ਮੁਲਾਜ਼ਮ ਚੱਲਦੇ ਨੇ ਨਾਲ ਸਾਡੇ, ਦੋ ਦੋ ਮੁਲਾਜ਼ਮ ਚੱਲਦੇ ਨੇ ਹਰ ਟ੍ਰੇਨ ਦੇ ਨਾਲ, ਅਤੇ ਹਰ ਡੱਬੇ ਦੇ ਵਿੱਚ ਸ਼ੱਕੀ ਬੰਦੇ ਨੂੰ ਚੈੱਕ ਕਰਦੇ ਨੇ, ਕਿਉਂਕਿ ਸ਼ੱਕੀ ਬੰਦਾ ਉੱਥੇ ਡੱਬੇ 'ਚ ਬਿਨਾਂ ਟਿਕਟ ਤੋਂ ਜਾਂ ਸ਼ੱਕੀ ਬੰਦਾ ਹੁੰਦਾ, ਉਹਨੂੰ ਕਾਬੂ ਕਰਕੇ ਉਹ ਜਿਹੜਾ ਅਗਲਾ ਨੇੜੇ ਵਾਲਾ ਸਟੇਸ਼ਨ ਹੁੰਦਾ, ਉਹਨੂੰ ਦੱਸ ਦਿੰਦੇ ਨੇ।
ਜੀ ਜੀ
ਫਿਰ ਉਹ ਸਟੇਸ਼ਨ ਵਾਲਾ, ਤਕਰੀਬਨ ਸਾਡੇ ਗਿਆਰਾਂ ਪੁਲਿਸ ਸਟੇਸ਼ਨ ਨੇ ਅਤੇ ਪੁਲਿਸ ਚੌਂਕੀਆਂ ਵੀ ਨੇ, ਅਸਾਲਟ ਪੋਸਟਾਂ ਵੀ, ਉਹਨਾਂ ਨੂੰ ਫਿਰ ਦੱਸ ਦਿੰਦੇ ਨੇ, ਫਿਰ ਉਹ ਉਹਨਾਂ ਨੂੰ ਅਰੈਸਟ ਕਰ ਲੈਂਦੇ ਨੇ।
ਜੀ।